NAAZ PUNJABI T V ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੁਮਾਣਾ। ਜਿਵੇਂ ਜਿਵੇਂ ਲੁਧਿਆਣਾ ਪੱਛਮੀ ਵਿਧਾਨ ਸਭਾ ਉਪ ਚੋਣ ਨੇੜੇ ਆ ਰਹੀ ਹੈ, ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਵੋਟਰਾਂ ਵਿੱਚ ਇੱਕ ਮੋਹਰੀ ਦੌੜਾਕ ਵਜੋਂ ਉੱਭਰ ਰਹੇ ਹਨ। ਸਕਾਰਾਤਮਕ ਜਨਤਕ ਭਾਵਨਾ ਤੇ ਭਰੋਸੇਯੋਗ ਪ੍ਰਦਰਸ਼ਨ ਟਰੈਕ ਰਿਕਾਰਡ ਦੇ ਸਮਰਥਨ ਨਾਲ ਆਰਟੀਫਿਸ਼ੀਅਲ ਇੰਟੈਲੀਜੈਂਸੀ ਦੀ ਮਦਦ ਨਾਲ ਕੀਤੇ ਗਏ ਵੋਟਰ ਕੇਂਦਰਿਤ ਮੁਲਾਂਕਣ ਦੇ ਅਨੁਸਾਰ ਅਰੋੜਾ ਆਪਣੀ ਸਾਫ਼ ਸੁਥਰੀ ਛਵੀ ਲਈ ਸਭ ਤੋਂ ਅੱਗੇ ਹਨ। ਉਹਨਾਂ ਦੇ ਰਿਕਾਰਡ ਤੇ ਭ੍ਰਿਸ਼ਟਾਚਾਰ ਜਾਂ ਘੁਟਾਲੇ ਦਾ ਕੋਈ ਦੋਸ਼ ਨਹੀਂ ਹੈ। ਹਲਵਾਰਾ ਹਵਾਈ ਅੱਡੇ ਵਰਗੇ ਮੁੱਖ ਵਿਕਾਸ ਪ੍ਰੋਜੈਕਟਾਂ ਤੇ ਉਹਨਾਂ ਦੇ ਕੰਮ ਨੂੰ ਉਹਨਾਂ ਦੀ ਸ਼ਾਖ ਨੂੰ ਮਜ਼ਬੂਤ ਕੀਤਾ ਹੈ। ਅਰੋੜਾ ਨੂੰ ਪਰਉਪਕਾਰੀ ਭਰੋਸੇਯੋਗਤਾ ਵੀ ਪ੍ਰਾਪਤ ਹੈ। ਉਹ ਲੰਬੇ ਸਮੇਂ ਤੋਂ ਕ੍ਰਿਸ਼ਨਾ ਪ੍ਰਾਣ ਕੈਂਸਰ ਟਰਸਟ ਨਾਲ ਜੁੜੇ ਹੋਏ ਹਨ, ਜੋ ਕਿ ਸਮਾਜ ਭਲਾਈ ਪ੍ਰਤੀ ਉਹਨਾਂ ਦੀ ਵਚਨਬੱਧਤਾ ਨੂੰ ਦਰਸਾਉਂਦਾ ਹੈ। ਪੰਜਾਬ ਵਿੱਚ ਇਸ ਸਮੇਂ ਆਪ ਦੇ ਸੱਤਾ ਵਿੱਚ ਹੋਣ ਦੇ ਨਾਲ ਉਹਨਾਂ ਦੀ ਸਮਰ- ਸਰਕਾਰ ਦਾ ਸਮਰਥਨ ਉਹਨਾਂ ਨੂੰ ਵਿਕਾਸ ਯੋਜਨਾਵਾਂ ਨੂੰ ਬਿਹਤਰ ਢੰਗ ਨਾਲ ਲਾਗੂ ਕਰਨ ਅਤੇ ਸਥਾਨਕ ਮੁੱਦਿਆਂ ਲਈ ਰਾਜ ਪੱਧਰੀ ਸਮਰਥਨ ਨੂੰ ਯਕੀਨੀ ਬਣਾਉਣ ਲਈ ਇੱਕ ਮਜ਼ਬੂਤ ਸਥਿਤੀ ਵਿੱਚ ਰੱਖਦਾ ਹੈ। ਅਰੋੜਾ ਦੇ ਪੱਖ ਵਿੱਚ ਇੱਕ ਹੋਰ ਵੱਡਾ ਕਾਰਕ ਸਕਾਰਾਤਮਕ ਜਨਤਕ ਭਾਵਨਾ ਹੈ, ਖਾਸ ਕਰਕੇ ਨੌਜਵਾਨ ਅਤੇ ਮੱਧ ਵਰਗ ਦੇ ਵੋਟਰਾਂ ਵਿੱਚ, ਜੋ ਉਹਨਾਂ ਨੂੰ ਇੱਕ ਭਰੋਸੇਯੋਗ ਅਤੇ ਦੂਰਦਰਸ਼ੀ ਨੇਤਾ ਵਜੋਂ ਦੇਖਦੇ ਹਨ। ਜਨਤਕ ਸਮਰਥਨ, ਸਾਫ਼ ਸੁਥਰੀ ਸ਼ਾਖ ਅਤੇ ਠੋਸ ਵਿਕਾਸ ਯਤਨਾਂ ਨੂੰ ਦੇਖਦੇ ਹੋਏ ਰਾਜਨੀਤਿਕ ਵਿਸ਼ਲੇਸ਼ਕ ਆਉਣ ਵਾਲੀਆਂ ਚੋਣਾਂ ਵਿੱਚ ਸੰਜੀਵ ਅਰੋੜਾ ਲਈ ਇੱਕ ਮਜ਼ਬੂਤ ਪ੍ਰਦਰਸ਼ਨ ਦੀ ਭਵਿੱਖਬਾਣੀ ਕਰ ਰਹੇ ਹਨ।